ਤਾਂ ਅੱਜ ਦਿਨ ਚੜ੍ਹਦਿਆਂ ਸਾਰ ਹੀ ਬਠਿੰਡਾ ਦੇ ਪ੍ਰਤਾਪ ਨਗਰ ਵਿਖੇ NIA ਦੇ ਵੱਲੋਂ ਦਸਤਕ ਦਿੱਤੀ ਗਈ। ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਗੁਰਪ੍ਰੀਤ ਸਿੰਘ ਉਰਫ ਸਨੀ ਜੋੜਾ ਦੇ ਘਰ ਦੇ ਵਿੱਚ ਕਰੀਬ ਇੱਕ ਦਰਜਨ NIA ਦੇ ਅਧਿਕਾਰੀ ਅਤੇ ਪੁਲਿਸ ਟੀਮ ਦੇ ਵੱਲੋਂ ਸਵੇਰੇ ਛਾਪੇਮਾਰੀ ਕੀਤੀ ਗਈ। ਇਸੇ ਦੌਰਾਨ NIA ਦੀ ਟੀਮ ਨੇ ਪਰਿਵਾਰਕ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ ਤੇ ਪੂਰੇ ਘਰ ਦੇ ਕੋਨੇ-ਕੋਨੇ ਦੀ ਤਲਾਸ਼ੀ ਵੀ ਲਈ ਗਈ। ਇਸ ਤੋਂ ਬਾਅਦ ਗੁਰਪ੍ਰੀਤ ਸਿੰਘ ਉਰਫ ਸਨੀ ਜੋੜਾ ਨੂੰ 27 ਜਨਵਰੀ ਨੂੰ ਚੰਡੀਗੜ੍ਹ ਦਫ਼ਤਰ ਵਿਖੇ ਪਹੁੰਚਣ ਦੀ ਹਦਾਇਤ ਵੀ ਦਿੱਤੀ ਗਈ ਹੈ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਸਨੀ ਜੋੜਾ ਦੇ ਭਰਾ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਅੱਜ ਦਿਨ ਚੜ੍ਹਦਿਆਂ ਸਾਰ ਵੱਡੀ ਗਿਣਤੀ ਦੇ ਵਿੱਚ NIA ਅਤੇ ਪੁਲਿਸ ਟੀਮ ਉਹਨਾਂ ਦੇ ਘਰ ਪਹੁੰਚੀ ਤੇ ਉਹਨਾਂ ਦੇ ਵੱਲੋਂ ਉਹਨਾਂ ਦੇ ਮੋਬਾਈਲ ਫੋਨ ਅਤੇ ਘਰ ਦੀ ਜਾਂਚ ਕੀਤੀ ਗਈ। ਕਰੀਬ 4 ਘੰਟਿਆਂ ਤੱਕ ਚੱਲੀ ਇਸ ਜਾਂਚ ਦੇ ਦੌਰਾਨ ਟੀਮ ਨੇ ਉਹਨਾਂ ਤੋਂ ਕੁਝ ਲੋਕਾਂ ਦੇ ਬਾਰੇ ਜਾਣਕਾਰੀ ਮੰਗੀ ਸੀ। ਮਨਪ੍ਰੀਤ ਸਿੰਘ ਨੇ ਦੱਸਿਆ ਕਿ ਸਾਡਾ ਇਮੀਗ੍ਰੇਸ਼ਨ ਦਾ ਕੰਮ ਹੈ, ਇਸ ਕਰਕੇ ਲੋਕ ਉਹਨਾਂ ਨੂੰ ਵਿਦੇਸ਼ਾਂ ਤੋਂ ਫੋਨ ਕਰਦੇ ਆ। ਸਾਨੂੰ ਜੋ ਵਿਦੇਸ਼ਾਂ ਤੋਂ ਫੋਨ ਆਉਂਦੇ ਨੇ, ਸਾਡੇ ਕੋਲ ਉਸ ਬਾਰੇ ਵੀ ਜਾਣਕਾਰੀ ਮੰਗੀ। ਮਨਪ੍ਰੀਤ ਸਿੰਘ ਨੇ ਦੱਸਿਆ ਕਿ ਟੀਮ ਨੇ ਸਾਡੇ ਤੋਂ ਪੁੱਛਿਆ ਕਿ ਕੀ ਤੁਹਾਡੇ ਕਿਸੇ ਅਪਰਾਧਿਕ ਲੋਕਾਂ ਦੇ ਨਾਲ ਵੀ ਸਬੰਧ ਹੈ? ਅਸੀਂ ਉਹਨਾਂ ਨੂੰ ਕਿਹਾ ਕਿ ਨਹੀਂ, ਸਾਡਾ ਕਿਸੇ ਵੀ ਅਪਰਾਧੀ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਮਨਪ੍ਰੀਤ ਨੇ ਦੱਸਿਆ ਕਿ ਫਿਲਹਾਲ NIA ਦੀ ਟੀਮ ਦੇ ਵੱਲੋਂ ਉਹਨਾਂ ਨੂੰ ਚੰਡੀਗੜ੍ਹ ਦਫ਼ਤਰ ਬੁਲਾਇਆ ਗਿਆ। ਉਹਨਾਂ ਦਾ ਭਰਾ ਗੁਰਪ੍ਰੀਤ ਸਿੰਘ ਇਮੀਗ੍ਰੇਸ਼ਨ ਦਾ ਕੰਮ ਕਰਦਾ, ਇਸ ਵਾਸਤੇ ਬਹੁਤ ਲੋਕ ਇੰਟਰਨੈਸ਼ਨਲ ਲੈਵਲ ਉੱਤੇ ਕਾਲ ਕਰਦੇ ਰਹਿੰਦੇ ਆ।
ਸਾਰਿਆਂ ਨੂੰ ਇਕੱਠੇ ਇੱਕ ਵਾਰ 'ਚ ਹੀ ਉਹਨਾਂ ਹੋ ਜਾਏਗਾ।
ਬਾਈ ਜੀ, ਨਾਂ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਕੀ ਹੋਇਆ ਹੈ? ਕਿਹੜੀ ਟੀਮ ਆਈ ਸੀ ਔਰ ਕੀ ਪੁੱਛਗਿੱਛ ਕਰ ਰਹੇ ਸੀ?
ਐਕਚੁਅਲੀ ਅਸੀਂ ਸੁੱਤੇ ਪਏ ਸੀ, 8 ਵਜੇ ਦਾ ਸਮਾਂ ਸੀਗਾ ਸਵੇਰ, ਤੇ ਇਹਨਾਂ ਨੇ ਬੈਲ ਵਜਾਈ ਇਕੱਠੀਆਂ 4-5, ਤੇ ਪਤਾ ਨਹੀਂ ਸਾਨੂੰ, ਅਸੀਂ ਉੱਠੇ ਇੱਕਦਮ ਵੀ ਪਤਾ ਨਹੀਂ ਕੌਣ ਹੈ, ਦੇਖਿਆ ਤਾਂ ਬਾਹਰ ਪੁਲਿਸ ਵਾਲੇ ਸੀਗੇ।
ਅੱਛਾ ਜੀ।
ਤੇ ਨੋਰਮਲੀ ਸਾਰੇ ਪੁਲਿਸ ਵਾਲਿਆਂ ਨੂੰ ਦੇਖ ਕੇ ਘਬਰਾਉਂਦੇ ਹੀ ਆ, ਅਸੀਂ ਵੀ ਘਬਰਾ ਗਏ, ਪਤਾ ਨਹੀਂ ਕੀ ਗੱਲ ਹੈ ਨਾ।
ਅੱਛਾ। ਅੱਛਾ।
ਤੇ ਬਸ ਉਸ ਤੋਂ ਬਾਅਦ ਕਹਿੰਦੇ ਗੇਟ ਖੋਲ੍ਹੋ, ਅਸੀਂ ਗੇਟ ਖੋਲ੍ਹਿਆ ਜੀ ਤੇ ਅੰਦਰ ਵੜ ਗਏ ਇੱਕਦਮ ਹਨਾ।
ਅੱਛਾ। ਅੱਛਾ।
ਤੇ ਕਹਿੰਦੇ ਐਂ ਕਰਕੇ, ਪਹਿਲਾਂ ਤਾਂ ਕੁਛ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਆ, ਤੇ ਅਸੀਂ ਪੁੱਛੀ ਗਏ ਪਰ ਕੋਈ ਜਵਾਬ ਨਹੀਂ ਦਿੱਤਾ।
ਅੱਛਾ।
ਫਿਰ ਸਾਡੇ ਉਹਨਾਂ ਨੇ ਫੋਨ ਲੈ ਲਏ ਦੋਨਾਂ ਦੇ, ਮੇਰੇ ਤੇ ਬ੍ਰਦਰ ਦੇ।
ਅੱਛਾ ਜੀ। ਠੀਕ ਹੈ।
ਤੇ ਨਾਮ ਦੱਸਿਆ ਵੀ ਤੁਸੀਂ ਆਹ ਨਾਮ ਆ ਤੁਹਾਡਾ? ਅਸੀਂ ਕਿਹਾ ਹਾਂਜੀ ਆਹੀ ਨਾਮ ਹੈ।
ਠੀਕ ਹੈ।
ਤੇ ਫਿਰ ਅੰਦਰ ਬਿਠਾ ਲਿਆ ਸਾਨੂੰ, ਲੋਕ ਕਰ ਲਿਆ ਜਿਵੇਂ ਹਨਾ। ਤੇ ਉਸ ਤੋਂ ਬਾਅਦ ਫਿਰ ਪੁੱਛ ਗਿੱਛ ਕਰਨ ਲੱਗ ਗਏ, ਕਹਿੰਦੇ ਫਿਰ ਥੋੜ੍ਹਾ ਚਿਰ ਸਾਡਾ ਫੋਨ ਦੇਖਿਆ, ਫਰੋਲਿਆ, ਕੁਛ ਨਹੀਂ ਮਿਲਿਆ ਉਹਨਾਂ ਨੂੰ।
ਹੂੰ। ਅੱਛਾ।
ਤੇ ਕੋਈ ਦੱਸਦੇ ਸੀਗੇ ਵੀ ਤੁਹਾਨੂੰ ਕੋਈ ਤੁਹਾਡੇ ਕਿਸੇ ਹੋਰ ਮਤਲਬ ਖਤਰਨਾਕ ਬੰਦੇ ਨਾਲ ਲਿੰਕ ਹੈਗੇ ਆ, ਪਰ ਸਾਡਾ ਇਹੋ ਜਿਹਾ ਕੁਛ ਹੈ ਨਹੀਂਗਾ।
ਅੱਛਾ। ਅੱਛਾ।
ਤੇ ਬਸ ਉਸ ਤੋਂ ਬਾਅਦ ਫਿਰ ਇਹਨਾਂ ਨੇ ਦੱਸਿਆ ਵੀ ਅਸੀਂ
ਕੁਛ ਲੈ ਕੇ ਗਏ ਨੇ ਤੁਹਾਡੇ ਤੋਂ? ਦੱਸਿਆ ਕਿਹੜੀ ਟੀਮ ਤੋਂ ਆਏ ਸੀ?
NIA ਨਾਮ ਲੈਂਦੇ ਸੀ ਕੁਛ ਉਹਦਾ।
ਅੱਛਾ ਜੀ।
ਕੀ ਕੀ ਸਮਾਨ ਲੱਗਿਆ ਬ੍ਰਦਰ ਨਾਲ ਇੱਥੋਂ?
ਨਾਲ ਤਾਂ ਹਜੇ ਕੁਛ ਨਹੀਂ, ਫਿਲਹਾਲ ਤਾਂ ਕੁਛ ਨਹੀਂ, ਤੇ ਬਸ ਫੋਨ ਵਗੈਰਾ ਚੈੱਕ ਕਰ ਗਏ ਤੇ ਤਲਾਸ਼ੀ ਵਗੈਰਾ ਲਿੱਤੀ ਸੀ ਘਰ ਦੀ, ਉਹ ਹੋ ਗਈ, ਉਹਦੇ ਵਿੱਚ ਕੁਛ ਨਹੀਂ ਮਿਲਿਆ।
ਅੱਛਾ। ਅੱਛਾ।
ਤੇ ਬਸ ਇਹੀ ਗੱਲ ਸੀਗੀ।
ਸਾਈਨ ਵਗੈਰਾ ਕਰਾਏ ਆ ਕਿਤੇ?
ਸਾਈਨ ਵਗੈਰਾ ਤਾਂ ਕਰਾਏ ਆ ਜੀ, ਹਾਂਜੀ। ਉਹ ਕਹਿੰਦੇ ਉਹ ਕਲੀਅਰੈਂਸ ਤਾਂ ਦਿੱਤਾ ਵੀ ਕੁਛ ਨਹੀਂ ਸਾਨੂੰ ਫਾਊਂਡ ਹੋਇਆ।
ਅੱਛਾ, ਤੁਹਾਡਾ ਕੰਮ ਕੀ ਇਮੀਗ੍ਰੇਸ਼ਨ ਦਾ ਕੰਮ ਕੁਮ, ਤੁਹਾਡਾ ਕੀ ਕੰਮ ਹੈਗਾ?
ਹਾਂਜੀ, ਇਮੀਗ੍ਰੇਸ਼ਨ ਕਰਕੇ ਹੀ ਕੰਮ ਕਰਕੇ ਨਾ ਥੋੜ੍ਹਾ ਜਿਹਾ, ਜਿਵੇਂ ਹੁਣ ਆਪਾਂ ਕਿਸੇ ਨੂੰ ਐਡਵਾਈਸ ਦੇ ਦਿੰਦੇ ਹਾਂ, ਕਈ ਵਾਰ ਫੋਰਨ ਤੋਂ ਕੋਈ ਫੋਨ ਆ ਜਾਂਦਾ ਜਿਵੇਂ ਹੈ ਨਾ, ਉਹਦੇ ਉਹਨਾਂ ਨੂੰ ਸ਼ੱਕ ਸੀਗਾ, ਪਰ ਉਹ ਸ਼ੱਕ ਕਲੀਅਰ ਹੋ ਗਿਆ ਉਹਨਾਂ ਦਾ। ਤੇ
ਨਾਮ ਕੀ ਹੈ ਫਰਮ ਦਾ, ਕੀ ਨਾਮ ਆ ਆਪਣੀ ਦਾ?
ਕਿੰਨੇ ਕੁ ਲੋਕ ਆਏ ਸੀਗੇ?
ਫਰਮ ਦਾ ਜੀ ਆਪਣਾ ਉਹਦਾ ਸੀਗਾ ਜੀ, ਹੈਲਪਲਾਈਨ ਦੇ ਨਾਂ 'ਤੇ ਸੀਗਾ, ਹੈਲਪਲਾਈਨ ਦੇ, ਹਾਂਜੀ।
ਅੱਛਾ, ਕਿੰਨੇ ਕੁ ਲੋਕ ਆਏ ਸੀ ਸਵੇਰੇ ਜਦੋਂ ਤੁਹਾਡੇ ਨਾਲ ਕੋਲ ਆਏ?
ਤਕਰੀਬਨ ਸਰ ਇਹ ਸੀਗੇ Chandigarh number ਗੱਡੀ ਸੀਗਾ ਜੀ ਉਹਨਾਂ ਦਾ, ਤੇ ਘੱਟੋ ਘੱਟ ਹੋਣਗੇ 15-20 ਜਣੇ ਜੀ।
ਅੱਛਾ, ਨਹੀਂ ਤਾਂ
ਕਿੰਨੇ ਘੰਟੇ ਰੇਡ?
ਨਾਲ ਲੇਡੀਜ਼ ਵੀ ਸੀ।
ਤੁਹਾਡੇ ਨਾਂ ਤੇ ਆਏ ਸੀ ਜਿਹੜੇ ਲੈ ਕੇ ਕਿ ਤੁਹਾਡੇ ਬ੍ਰਦਰ ਨੇ?
ਮੇਰੇ ਬ੍ਰਦਰ ਦੇ ਨਾਂ ਤੇ ਆਏ ਸੀਗੇ ਤੇ ਉਹਨਾਂ ਦੇ ਬਾਬਤ ਤੇ ਮੈਂ ਗੱਲ ਕਰ ਰਿਹਾ ਹੁਣ।
ਅੱਛਾ,
ਉਹ ਥੋੜ੍ਹਾ ਜਿਹਾ ਉਹ ਹੋ ਗਏ ਤਾਂ ਇਸ
ਠੀਕ ਹੈ।
ਹੁਣ ਲਗਾਏ ਤੇਰੇ ਨਾਲ ਕਿਸੇ ਨੂੰ ਘਰ ਦੇ ਮੈਂਬਰ ਨੂੰ?
ਕਰਕੇ। ਨਹੀਂ, ਘਰ ਦੇ ਨੂੰ ਕਿਸੇ ਨੂੰ ਲੈ ਕੇ ਗਏ, ਕਿਉਂਕਿ ਸਰ ਕੋਈ ਫਾਊਂਡ ਹੀ ਨਹੀਂ ਹੋਇਆ।
ਕਹਿ ਕੇ ਗਏ ਹੋਣ ਵੀ ਉੱਥੇ ਆਇਓ
ਹਾਂ, ਇਹ ਜ਼ਰੂਰ ਕਿਹਾ ਉਹਨਾਂ ਨੇ ਬੁਲਾਇਆ ਇੱਕ ਵਾਰੀ ਵੀ ਹਜੇ ਵੀ, ਹਾਂਜੀ, ਹਜੇ ਵੀ ਮਤਲਬ ਪੈਂਡਿੰਗ ਤੌਰ 'ਤੇ ਚੱਲ ਰਿਹਾ ਕੰਮ,
ਵੀ ਚੰਡੀਗੜ੍ਹ ਦਫ਼ਤਰ ਆਓ।
ਅੱਛਾ, ਕੋਈ ਲਿਖਤੀ ਤੌਰ ਤੇ ਦੇ ਕੇ ਗਏ ਤੁਹਾਨੂੰ?
ਪਰ ਉਹ ਇੱਕ ਵਾਰੀ ਸਾਨੂੰ ਦੇ ਗਏ। ਹਾਂ, ਹਾਂਜੀ, ਵੀ ਉਹ ਕਲੀਅਰ ਹੈ ਵੀ ਬਾਕੀ ਵੀ ਤੁਹਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਲੀਅਰ ਹੈ, ਕੋਈ ਉਹ ਨਹੀਂ ਹੈ।
ਠੀਕ ਹੈ, thank you,
ਠੀਕ ਹੈ।
ਹਾਂਜੀ, ਮੇਰਾ ਮਨਪ੍ਰੀਤ ਸਿੰਘ ਹੈ ਜੀ।
ਤੁਹਾਡਾ ਸ਼ੁਭ ਨਾਮ?
thank you.
ਹਾਂਜੀ, thank you sir.